ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ, ਕਾਫੀ ਲੰਬਾ ਮਸਲਾ ਹੈਗਾ, ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ, ਪਰ ਇਸ ਚੀਜ਼ ਦਾ ਹੱਲ ਕੋਈ
ਦੇਖੋ ਜੀ, ਉਹਨਾਂ ਨੇ ਜਦੋਂ ਮੀਟਿੰਗ ਕਰਨੀ ਆ ਉਹ ਕਰ ਲੈਣ। 4 ਮਈ ਨੂੰ ਉਹਨਾਂ ਦੀ ਮੀਟਿੰਗ ਹੈ, ਅਸੀਂ ਚੰਡੀਗੜ੍ਹ ਹੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਉਹਨਾਂ ਦੇ, ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ।
ਸਿੱਧੀ ਬਿਜਾਈ ਲਈ ਪੈਸੇ
ਨਹੀਂ, ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ PR 126, 127, 128, 129, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਪਹਿਲਾਂ 16 17 ਜੂਨ ਤੱਕ ਚਲੀ ਜਾਂਦੀ ਸੀ, ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ 18% ਹੈ FCI ਦਾ ਜਿਹੜਾ ਸਟੈਂਡਰਡ, ਉਦੋਂ 18% ਰਹਿ ਹੀ ਨਹੀਂ ਸਕਦਾ, ਹੈਨਾ। ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ।
ਪਾਣੀ ਵੇਸਟ ਨਹੀਂ ਜ਼ਿਆਦਾ ਹੋਊਗਾ ਜੀ?
ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ।
1 ਜੂਨ ਨੂੰ ਬਿਜਲੀ ਆਉਣ ਲੱਗ
1 ਜੂਨ ਤੋਂ ਝੋਨਾ ਲਾਉਣ ਦੀ ਅਸੀਂ 7-7 ਜ਼ਿਲ੍ਹਿਆਂ ਦੇ, 6-6 ਜ਼ਿਲ੍ਹਿਆਂ ਦੇ 4 ਬਣਾਵਾਂਗੇ ਆਪਣਾ ਜ਼ੋਨ, ਕਿ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊਗਾ।
ਸਰ, ਕਿਸਾਨਾਂ ਦੀ ਗੱਲ ਕਰੀਏ।
ਅੱਜ ਮੈਗਾ PTM ਡੇ ਹੈ ਪੂਰੇ ਪੰਜਾਬ ਦੇ ਵਿੱਚ। ਸਰਕਾਰੀ ਸਕੂਲਾਂ 'ਚ ਪਹਿਲੀ ਵਾਰ ਹੋਇਆ ਕਿ ਮਾਪੇ ਆਪਣੇ ਬੱਚਿਆਂ ਦੀ ਪਰਫਾਰਮੈਂਸ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਸਕੂਲ 'ਚ ਕੀ ਕਰ ਰਿਹਾ, ਤੇ ਟੀਚਰ ਜਿਹੜੇ ਨੇ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਬੱਚਾ ਸਕੂਲ ਤੋਂ ਬਾਅਦ ਕਿਹੜੀ ਸੰਗਤ 'ਚ ਜਾਂਦਾ, ਨਹੀਂ ਤਾਂ ਪੜ੍ਹਾਉਣ ਦਾ ਕੀ ਫਾਇਦਾ ਹੋਇਆ ਜੇ ਉਹ ਗਲਤ ਸੰਗਤ ਦਾ ਸ਼ਿਕਾਰ ਹੋਵੇ। ਸੋ ਆਪਸ 'ਚ ਬੜਾ ਅੱਛਾ ਕੋਆਰਡੀਨੇਸ਼ਨ ਚੱਲ ਰਿਹਾ ਕਾਮਯਾਬ ਤਰੀਕੇ ਨਾਲ, ਤੇ ਬੱਚੇ 98, 99% ਨੰਬਰਾਂ ਵਾਲੇ ਬੱਚੇ ਸਰਕਾਰੀ ਸਕੂਲਾਂ 'ਚ, ਔਰ ਕੋਈ ਕਹਿੰਦਾ ਮੈਂ IPS ਬਣਨਾ, ਕੋਈ ਕਹਿੰਦਾ ਮੈਂ IAS ਬਣਨਾ। ਤੇ ਪਹਿਲਾਂ ਸਰਕਾਰੀ ਸਕੂਲਾਂ 'ਚੋਂ ਭਵਿੱਖ ਦੀ ਉਮੀਦ ਘੱਟ ਕਰਦੇ ਸੀ, ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ। ਹੁਣ ਇੱਥੇ ਸਾਨੂੰ ਕੁਝ ਬੱਚੇ ਮਿਲੇ ਨੇ ਜਿਹੜੇ 11-11 ਸਾਲ CBSE 'ਚ ਪੜ੍ਹ ਕੇ ਆਏ ਆ। ਕੁਝ ਬੱਚੇ ਮਿਲੇ ਜਿਹੜੇ ਧੂਰੀ ਤੋਂ ਇੱਥੇ ਪੜ੍ਹਨ ਆਉਂਦੇ ਨੇ। ਇਹ ਚੇਂਜ ਹੈ, ਇਹੀ ਬਦਲਾਅ ਹੈ। ਸੋ ਮੈਂ ਸਾਰੇ ਟੀਚਰਾਂ ਨੂੰ, ਪ੍ਰਿੰਸੀਪਲ ਸਾਹਿਬ ਔਰ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਇੱਕ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਤੌਰ ਤੇ ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਦੇ ਸਕੂਲ, ਕਿਉਂਕਿ ਦਿੱਲੀ ਦੇ ਵਿੱਚ ਲੈਂਡ ਲੌਕ ਹੈ, ਦਿੱਲੀ ਦੇ ਸਕੂਲ ਐਦਾਂ ਨੂੰ ਹੋ ਸਕਦੇ ਨੇ, ਆਪਣੇ ਸਕੂਲ ਐਦਾਂ ਨੂੰ ਹੋ ਸਕਦੇ ਨੇ। ਆਪਣੇ ਕੋਲ ਗਰਾਊਂਡ ਨੇ, ਆਪਣੇ ਕੋਲ ਕਿੰਨਾ ਖੁੱਲਾ ਸਕੂਲ ਹੈ, ਹੈਲੀਕਾਪਟਰ ਉਤਰ ਜਾਂਦੇ ਨੇ ਆਪਣੇ ਸਕੂਲਾਂ 'ਚ। ਪਰ ਇਹਨਾਂ ਨੇ ਉਸ ਹਾਲਾਤਾਂ ਦੇ ਵਿੱਚ ਵੀ ਦਿੱਲੀ ਦੇ ਸਕੂਲਾਂ ਨੂੰ ਬਹੁਤ ਕਮਾਲ ਸ਼ਾਨਦਾਰ ਬਣਾਇਆ ਤੇ ਬੜੇ ਬੜੀਆਂ ਇੰਟਰਨੈਸ਼ਨਲ ਹਸਤੀਆਂ ਉਹਨਾਂ ਸਕੂਲਾਂ ਨੂੰ ਦੇਖਣ ਲਈ ਆਏ ਹਾਂ। वर्दियां टाइम पे आने लगी, बुक्स नहीं, प्राइवेट पर भी हम वो कैप लगा रहे हैं।
Private school sir.
प्राइवेट वालों की जो मनमर्जी है वो नहीं चलेगी। इवन सरकारी स्कूलों में भी वर्दियां टाइम पे नहीं आता। गर्मी वाली वर्दियां सर्दी में आती थी, सर्दी वाली गर्मियां जो वर्दियां थी वो गर्मी में आती थी। सिलेबस की किताबें टाइम पे नहीं आती थी। सब कुछ टाइम पे हो गया। और पहली बार हुआ है कि 17,000 करोड़ रुपया शिक्षा का बजट रखा है।
सर, पंजाब में और क्या नया देखने को मिलेगा अभी शिक्षा क्रांति को लेकर?
शिक्षा के बाद हम हेल्थ में भी कर रहे हैं। 881 हमारे मोहल्ला क्लिनिक हो गए। 3 करोड़ से ज्यादा लोग वहां फुटफॉल आके दवाई ले गए। कोई दो दो बार भी आए होंगे, हो सकता है 3 करोड़ टोटल होंगे, लेकिन 1.5 करोड़ या उससे ज्यादा लोग आ गए होंगे फर्स्ट टाइम। तो उसके बिजली के मामले में आपको सब पता ही है, है ना? तो हमने थर्मल प्लांट खरीदा, सरकारी thermal plant, private thermal plant सरकार ने खरीदा। नहरों के पानी की का 15,000 किलोमीटर के नहरी खाल बना चुके हैं और पाइपें वगैरह दबा रहे हैं ताकि नीचे का पानी बच जाए, है ना? और 52,000 से ज्यादा सरकारी नौकरियां दे चुके हैं। एक एक डिपार्टमेंट का एक एक का लिस्ट पड़ी है। और कल विधानसभा में भी देखा होगा, उनके पास कोई मुद्दा नहीं है। वो तो बस आते हैं, मुर्दाबाद करके बाहर चले जाते हैं। बाइकाट करना उनका काम है, क्योंकि उनके पास मुद्दा ही कोई नहीं है। तो हमारा काम है काम करना, हमें उनसे कोई लेना देना नहीं है। और धूरी का मैं एमएलए हूँ, आता थोड़ा कम हूँ, लेकिन लोगों का प्यार जो आपने देखा आज, वो कभी कम नहीं होगा। बहुत बहुत धन्यवाद।
जो आप पंजाब के प्रभारी बने हैं, क्या मतलब कि और क्या जो है पंजाब में देखने को मिलेगा पार्टी के लिए?
नहीं, पंजाब में पिछले 3 साल से मान साहब के नेतृत्व में जो सरकार काम कर रही है, उसमें बहुत अद्भुत काम हुए हैं जो 75 साल में कभी नहीं हुए थे। और बहुत सारी ऐसी चीजें हुई हैं जिनकी भूमिका बना दी गई, जिनके लिए तैयारी कर ली गई। पिछली सरकारों ने बहुत सारा कचरा फैलाया हुआ था, वो कचरा पिछले 3 साल में साफ हुआ है। और अब आप देखिएगा कि अब रॉकेट की स्पीड से काम होंगे। और विशेष रूप से पूरे पंजाब में नशे को लेके जो समस्या है, मान साहब ने, पूरी सरकार ने मिलके उसके लिए पूरी तैयारी की 2-3 साल। और आज नशे के खिलाफ कार्रवाई जिस तरह से हो रही है पूरे पंजाब में, पूरे देश में इस बात को लेकर पॉजिटिव है कि यस, अगर सरकारें चाहें तो नशे जैसी बीमारी को भी नीचे से जड़ से उखाड़ के फेंका जा सकता है। और आप देखिएगा, पंजाब में ये एक मॉडल बनेगा।
तो
Sir,
और
मंत्रिमंडल में कोई बदलाव हो रहा है?
दिल्ली में एफआईआर की जा रही है, कैग की रिपोर्ट आ रही है, कल भी एफआईआर दर्ज की है, कैसे देखते हो ये केजरीवाल?
मुझे लगता है भारतीय जनता पार्टी अगले 5 साल दिल्ली में नाम बदलने में, कैक कैक खेलने में निकालेगी, दिल्ली के लोगों के लिए काम कब करेगी? दिल्ली के लोगों ने बड़ी उम्मीद से चुना है बीजेपी को, थोड़ा उनके लिए लोग काम भी कर लें। ये लोग केजरीवाल के खिलाफ एफआईआर, सीएजी की फलाना ढिमका, उस चीज का नाम बदल देंगे। ये नाम बदलने में और एफआईआर करने में अगले 5 साल निकाल देंगे और दिल्ली के लोग दुखी रहेंगे, क्योंकि दिल्ली की सरकार को दिल्ली के लोगों के लिए काम करना चाहिए यार। उनके बच्चों के लिए स्कूल खोलो और अच्छे स्कूल खोलो। हमने जो कुछ बिजली पानी पी के बिजली कटौती होने लगी, एफआईआर होने लगी।
तो मंत्रिमंडल में कोई बदलाव हो रहा है जी?
ਸੀਐਮ ਸਾਹਿਬ, ਤੁਸੀਂ ਪਾਣੀ ਬਚਾਉਣ ਦੀ ਗੱਲ ਕਰਦੇ ਜੀ, ਉਹ ਪਿਛਲੇ ਸਾਲ 126 ਝੋਨਾ ਸਰਕਾਰ ਨੇ ਕਿਹਾ ਸੀ ਲਾਉਣ ਨੂੰ, ਤਾਂ ਬਹੁਤ ਸਾਰੇ ਕਿਸਾਨਾਂ ਨੇ 126 ਲਾਇਆ ਗਾ, ਪਰ ਐਤਕੀ ਜਦੋਂ ਨਮੀ ਉਹਦੇ ਵਿੱਚ ਜ਼ਿਆਦਾ ਹੁੰਦੀ ਹੈ, ਸ਼ੈਲਰ ਮਾਲਕ ਨਹੀਂ ਚੱਕਦਾ, ਤਾਂ ਐਤਕੀ ਕਿਸਾਨ
नहीं अभी thank you.
ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ।
ਕਿਸਾਨ ਫਿਰ ਠੇਕੇਦਾਰ ਨੂੰ
ਨਹੀਂ, ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ PR 126, 127, 128, 129, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ,
ਜੀ
ਪਹਿਲਾਂ 16 17 ਜੂਨ ਤੱਕ ਚਲੀ ਜਾਂਦੀ ਸੀ।
ਜੀ
ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ, ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ ਹੈ।
ਲੇਟ ਹੋ ਜਾਂਦਾ,
ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ 18% ਹੈ ਐਫਸੀਆਈ ਦਾ ਜਿਹੜਾ ਸਟੈਂਡਰਡ, ਉਦੋਂ 18% ਰਹਿ ਹੀ ਨਹੀਂ ਸਕਦਾ, ਹੈਨਾ? ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ।
ਇਹਦੇ ਨਾਲ ਪਾਣੀ ਵੇਸਟ ਨਹੀਂ ਜ਼ਿਆਦਾ ਹੋਊਗਾ ਜੀ?
ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢ ਤੇ ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ।
1 ਜੂਨ ਨੂੰ ਬਿਜਲੀ ਆਉਣ ਲੱਗ
1 ਜੂਨ ਤੋਂ ਝੋਨਾ ਲਾਉਣ ਦੀ ਅਸੀਂ 7-7 ਜ਼ਿਲ੍ਹਿਆਂ ਦੇ, 6-6 ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊਗਾ।
ਸਰ, ਕਿਸਾਨਾਂ ਦੀ ਗੱਲ ਕਰੀਏ ਸਰ, ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ, ਕਾਫੀ ਲੰਬਾ ਮਸਲਾ ਹੈਗਾ, ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ, ਪਰ ਇਸ ਚੀਜ਼ ਦਾ ਹੱਲ ਕੋਈ ਠੀਕ ਠਾਕ
ਪੈਸੇ ਵਧਾ ਰਹੇ ਪੰਜਾਬ ਦੇ ਵਿੱਚ।
ਦੇਖੋ ਜੀ, ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ।
ਹੋ ਜਾਏਗਾ ਕਿਸਾਨ?
ਆ 4 ਮਈ ਨੂੰ ਉਹਨਾਂ ਦੀ ਮੀਟਿੰਗ ਹੈ, ਅਸੀਂ ਚੰਡੀਗੜ੍ਹ ਹੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਉਹਨਾਂ ਦੇ, ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਸੱਤੇ।
ਸਿੱਧੀ ਬਿਜਾਈ ਲਈ ਪੈਸੇ।